ਇਹ ਦੇਖੋ ਜੀ, ਧੱਕਾ ਹੋ ਰਿਹਾ ਹੈ ਆਮ ਜਨਤਾ ਨਾਲ, ਆਮ।
6 ਵਜੇ ਦਾ ਟਾਈਮ ਹੈ, 11 ਵਜੇ ਤੋਂ ਲੈ ਕੇ 5 ਵਜੇ ਤੱਕ ਤਕਰੀਬਨ ਲੋਕ ਘਰ ਦੇ ਵਿੱਚ ਨਿਕਲਦੇ ਨੇ, ਕਿਤੋਂ ਮੈਂ ਇੰਨੀ।
ਕਿਉਂਕਿ ਜਿਹੜੇ ਟਾਈਮ ਰੱਖਿਆ ਨਾ ਸ਼ਨੀਵਾਰ ਇਤਵਾਰ ਦਾ ਲੋਕਡਾਊਨ ਦਾ, ਇਹ ਬਿਲਕੁਲ ਗਲਤ ਹੈ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਕਿਉਂਕਿ ਜਿਹੜੇ ਟਾਈਮ ਰੱਖਿਆ ਨਾ ਸ਼ਨੀਵਾਰ ਇਤਵਾਰ ਦਾ ਲੋਕਡਾਊਨ ਦਾ, ਇਹ ਬਿਲਕੁਲ ਗਲਤ ਹੈ। ਅੱਵਲ ਤਾਂ ਪਹਿਲਾਂ ਗਾਹਕ ਨਹੀਂ ਹੈ, ਕੋਈ ਗਰਮੀ ਦਾ ਮਹੀਨਾ, ਕੋਈ ਗਾਹਕ ਨਿਕਲਦਾ ਨਹੀਂ ਹੈ। ਜਾਂ ਗਾਹਕ ਦਾ ਟਾਈਮ ਹੁੰਦਾ ਸ਼ਾਮ ਨੂੰ 6-7 ਵਜੇ, ਉਸ ਟਾਈਮ 5 ਵਜੇ ਦੁਕਾਨਾਂ ਬੰਦ ਕਰਨ ਦਾ ਆਰਡਰ ਆ ਗਿਆ, ਜੋ ਕਿ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। ਅਸੀਂ ਸਾਰੇ ਪੁਰਜ਼ੋਰ ਅਪੀਲ ਕਰ ਰਹੇ ਹਾਂ ਪੰਜਾਬ ਸਰਕਾਰ ਨੂੰ ਕਿ ਦੁਕਾਨਦਾਰਾਂ ਨਾਲ ਧੱਕਾ ਨਾ ਕੀਤਾ ਜਾਵੇ, ਜਦ ਕਿ ਦੁਕਾਨਦਾਰ ਵੀਰਾਂ ਦਾ ਇੰਨਾ ਸਹਿਯੋਗ ਹੈ ਟੈਕਸ ਦੇਣ ਦੇ ਵਿੱਚ ਵੀ ਕੋਈ ਤਰ੍ਹਾਂ ਟੈਕਸ ਨਹੀਂ ਭਰਦਾ ਜਿੰਨਾ ਕਿ ਦੁਕਾਨਦਾਰ ਵੀਰ ਭਰਦੇ ਟੈਕਸ। ਤਾਂ ਅਸੀਂ ਤਾਂ ਇਹੀ ਕਹਾਂਗੇ ਵੀ ਜਿਹੜਾ 5 ਵਜੇ ਦਾ ਟਾਈਮ ਹੈ ਬਿਲਕੁਲ ਗਲਤ ਹੈ। ਟਾਈਮ ਘੱਟੋ ਘੱਟ ਵੀ 8:30 ਵਜੇ ਦਾ ਹੋਣਾ ਚਾਹੀਦਾ ਅਤੇ ਸੰਡੇ ਨੂੰ ਬੇਸ਼ੱਕ ਲੋਕਡਾਊਨ ਕਰ ਲੈਣ, ਸ਼ਨੀਵਾਰ ਦਾ ਵੀ ਨਹੀਂ ਚਾਹੀਦਾ ਸਾਨੂੰ ਕਰਨਾ।
ਜਿੰਦਲ ਸਾਹਿਬ, ਜਿਵੇਂ ਤੁਹਾਡੀ ਹੀ ਸਰਕਾਰ ਹੈ, ਤੁਸੀਂ ਸਰਕਾਰ ਦੀ ਨੁਮਾਇੰਦਗੀ ਵੀ ਨਾਲ ਵਿੱਚ ਰਹਿ ਕੇ ਕਰਦੇ ਰਹੇ ਹੋ, ਤੇ ਤੁਹਾਨੂੰ ਨਹੀਂ ਲੱਗਦਾ ਵੀ ਤੁਹਾਨੂੰ ਇਹ ਆਵਾਜ਼ ਆਪਣੀ ਸਰਕਾਰ ਤੱਕ ਤੁਹਾਡੇ ਜਿਹੜੇ ਲੋਕਲ ਨੇਤਾ ਨੇ ਉਹਨਾਂ ਦੇ ਰਾਹੀਂ ਪੁੱਜਦੀ ਕਰਨੀ ਚਾਹੀਦੀ ਹੈ?
ਦੇਖੋ, ਸਰਕਾਰ ਵੀ ਸਾਡੀ ਸਰਕਾਰ ਹੈ, ਮੈਂ ਮੰਨਦਾ ਇਸ ਨੂੰ, ਪਰ ਮੈਂ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਦੁਕਾਨਦਾਰ ਵੀਰਾਂ ਨਾਲ ਹੈ ਜਿਨ੍ਹਾਂ ਨਾਲ ਧੱਕਾ ਹੋ ਰਿਹਾ ਹੈ। ਮੈਂ ਇਸ ਗੱਲ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਦਾ। ਮੈਂ ਸਵੇਰੇ ਵੀ ਢਿੱਲੋਂ ਸਾਹਿਬ ਨਾਲ ਗੱਲ ਕਰੀ ਸੀ ਵੀ ਢਿੱਲੋਂ ਸਾਹਿਬ, ਇਹ ਸਾਰੇ ਦੁਕਾਨਦਾਰਾਂ ਨਾਲ ਧੱਕਾ ਹੈ, ਧੱਕਾ ਹੈ, ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਇਹਦਾ ਸਾਡੀ ਦੁਕਾਨਦਾਰਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ, ਨਹੀਂ ਤਾਂ ਜਿੰਨੇ ਵਿਚਾਰੇ ਗਰੀਬ ਦੁਕਾਨਦਾਰ ਇਹਨਾਂ ਨਾਲ ਪਤਾ ਨਹੀਂ ਕਿੰਨੇ ਪਰਿਵਾਰ ਜੁੜੇ ਆ, ਉਹ ਸਾਰੇ ਬੇਘਰ ਹੋ ਜਾਣਗੇ।
ਅਗਰ ਇਹ ਟਾਈਮ ਨਹੀਂ ਵੱਧਦਾ ਜੀ, ਫਿਰ ਆਪਣੀ ਅਗਲੀ ਕਾਰਵਾਈ ਕੀ ਹੋਵੇਗੀ?
ਫਿਰ ਅਸੀਂ ਜਿਹੜੇ ਦੁਕਾਨਦਾਰ ਜਿਹੜੇ ਇਹਨਾਂ ਦੇ ਕਹਿਣ ਦੇ ਅਨੁਸਾਰ ਕਹਿ ਰਿਹਾ ਮੈਂ ਤਾਂ, ਇਹ ਕਹਿੰਦਾ ਵੀ ਜੇ ਸਾਡੀ ਨਾ ਸੁਣਵਾਈ ਹੋਈ ਤਾਂ ਅਸੀਂ ਸੜਕਾਂ 'ਤੇ ਉਤਰਾਂਗੇ, ਸੜਕਾਂ ਜਾਮ ਕਰਾਂਗੇ। ਫਿਰ
ਢਿੱਲੋਂ ਸਾਹਿਬ ਨੇ ਕੀ ਆਸ਼ਵਾਸਨ ਦਿਆ ਤੁਹਾਨੂੰ?
ਢਿੱਲੋਂ ਸਾਹਿਬ ਨੇ ਕਿਹਾ ਵੀ ਮੈਨੂੰ ਜਿਹੜੇ ਆਪਣੇ ਬਲਟਾਣਾ ਵਾਲੇ ਦੁਕਾਨ, ਉਹਨਾਂ ਦੇ ਮੇਰੇ ਕੋਲ ਫੋਨ ਆ ਰਹੇ ਆ ਵੀ ਮੈਂ ਇਹਦੇ ਬਾਰੇ ਅੱਜੇ ਹੁਣੇ CM ਸਾਹਿਬ ਨਾਲ ਗੱਲ ਕਰਾਂਗਾ, ਫਿਰ ਮੈਂ ਤੁਹਾਨੂੰ ਸ਼ਾਮ ਤੱਕ ਦੱਸਾਂਗਾ ਪੱਕਾ।
ਸੀਐਮ ਸਾਹਿਬ ਤਾਂ ਹੋ ਗਏ ਹੁਣ ਤਿਆਰ, 2 ਵਜੇ ਕੇ ਪੁੱਛ ਲਓ ਇੱਕ ਵਾਰ।
ਨਹੀਂ, ਹੁਣੀ ਦੀ ਗੱਲ ਆ ਤਾਂ, ਇਹ ਤਾਂ ਗੱਲ ਹੁਣੀ ਦੀ ਗੱਲ ਹੈ।
ਹਾਂਜੀ, ਆਪਾਂ ਹੋਰ ਦੁਕਾਨਦਾਰ ਨਾਲ ਗੱਲ ਕਰਾਂਗੇ। ਹਾਂਜੀ ਜੀ, ਤੁਹਾਡਾ ਕਿਆ ਕਹਿਣਾ ਜੀ ਫਿਰ?
ਮੈਂ ਇਹੀ ਚਾਹੁੰਦਾ ਜੀ ਕਿ ਜਿਹੜਾ ਸਾਡਾ ਦੁਕਾਨਦਾਰੀ ਦਾ ਟਾਈਮ ਸ਼ਾਮ ਨੂੰ ਹੁੰਦਾ, ਉਹ ਟਾਈਮ ਸਾਡਾ ਚੇਂਜ ਕੀਤਾ ਜਾਵੇ ਅਤੇ ਜਿਹੜਾ ਇਹ ਸ਼ਨੀਵਾਰ ਐਤਵਾਰ ਦਾ ਲੋਕਡਾਊਨ ਦਾ ਗੌਰਮੈਂਟ ਨੇ ਐਲਾਨ ਕੀਤਾ, ਇਹ ਵੀ ਰੱਦ ਕੀਤਾ ਜਾਵੇ।
ਇੱਕ ਸ਼ਹਿਰ ਦੇ ਵਿੱਚ ਵੱਡੇ ਵੱਡੇ ਮਾਲ ਖੁੱਲ੍ਹੇ ਨੇ ਜੀ, ਮਾਲ ਖੁੱਲ੍ਹੇ ਤੇ ਆਮ ਦੁਕਾਨਾਂ ਬੰਦ ਨੇ, ਉਹਦੇ ਬਾਰੇ ਕੀ ਤੁਸੀਂ ਸਟੈਪ ਚੁੱਕਿਆ ਹੈਗਾ?
ਇਹ ਦੇਖੋ ਜੀ, ਧੱਕਾ ਹੋ ਰਿਹਾ ਹੈ ਆਮ ਜਨਤਾ ਨਾਲ, ਆਮ ਦੁਕਾਨਦਾਰਾਂ ਨਾਲ, ਕਿ ਜਿਹੜੇ ਵੱਡੇ ਕੰਪਨੀਆਂ ਉਹਨਾਂ ਦੇ ਤਾਂ ਮਾਲ ਖੁੱਲ੍ਹੇ ਆ ਜੀ, ਅਤੇ ਜਿਹੜੇ ਛੋਟੇ ਦੁਕਾਨਦਾਰ ਆ ਉਹਨਾਂ ਨੂੰ ਦੱਬਿਆ ਜਾ ਰਿਹਾ ਜੀ। ਅਤੇ ਜਿਹੜੇ ਹੁਣ ਛੋਟੇ ਦੁਕਾਨਦਾਰ ਆ, 30-30 ਹਜ਼ਾਰ ਰੁਪਈਆ ਕਿਰਾਇਆ ਦੱਸੋ ਕਿੱਥੋਂ ਭਰਨਗੇ? 5 ਵਜੇ ਕਹਿੰਦੇ ਬੰਦ ਕਰ ਦਿਓ ਜੀ।
ਸਾਡੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਹੈ ਤੇ ਦੁਕਾਨਦਾਰ ਵੀ ਹੈ ਅਮਰੀਕ ਸਿੰਘ ਜੀ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਅਮਰੀਕ ਸਿੰਘ ਜੀ, ਕਿਆ ਕਹਿਣਾ ਤੁਹਾਡਾ ਇਸ ਬਾਰੇ?
ਸਾਡਾ ਕਹਿਣਾ ਤਾਂ ਇਹੀ ਹੈ ਵੀ ਲੌਕਡਾਊਨ ਦਾ ਟਾਈਮ ਜਿਹੜਾ 9 ਤੋਂ 5 ਕੀਤਾ ਜਾਵੇ, ਤਾਂ ਜਿਵੇਂ ਪਹਿਲੇ ਸੰਡੇ ਦਾ ਦਿਨ ਦਿੱਤਾ ਸੀਗਾ, ਸਿਰਫ ਸੰਡੇ ਹੋਣਾ ਚਾਹੀਦਾ, ਬਾਕੀ ਸੈਟਰਡੇ ਜਿਹੜਾ ਰੱਖਿਆ ਹੈ ਬਿਲਕੁਲ ਗਲਤ ਰੱਖਿਆ ਨਾ। 6 ਵਜੇ ਦਾ ਟਾਈਮ ਹੈ, 11 ਵਜੇ ਤੋਂ ਲੈ ਕੇ 5 ਵਜੇ ਤੱਕ ਤਕਰੀਬਨ ਲੋਕ ਘਰ ਦੇ ਵਿੱਚ ਨਿਕਲਦੇ ਨੇ ਕਿਤੋਂ ਇੰਨੀ ਗਰਮੀ ਹੈ, ਇੰਨੀ ਧੁੱਪ ਪੈਂਦੀ ਹੈ, ਬਾਹਰ ਨਿਕਲਣਾ ਬਹੁਤ ਮੁਸ਼ਕਿਲ ਹੈ। ਅਤੇ ਲੋਕਡਾਊਨ ਤਾਂ ਦੇਖੀਏ 11 ਵਜੇ ਤੋਂ ਲੱਗ ਹੀ ਜਾਂਦਾ, ਪਹਿਲਾਂ ਹੀ ਲੱਗ ਜਾਂਦਾ। ਅਤੇ ਅਸੀਂ ਕਹਿਣਾ ਚਾਹੁੰਦੇ ਵੀ ਲੋਕਡਾਊਨ ਦਾ ਟਾਈਮ ਜਿਹੜਾ ਹੋਣਾ ਚਾਹੀਦਾ 9 ਤੋਂ ਲੈ ਕੇ 5 ਵਜੇ ਤੱਕ ਸਿਰਫ, ਹੋਰ ਸੰਡੇ ਦਾ ਹੋਣਾ ਚਾਹੀਦਾ, ਬਾਕੀ ਡੇ ਖੁੱਲ੍ਹਾ ਰਹਿਣਾ ਚਾਹੀਦਾ।
ਤੁਸੀਂ ਦੇਖੇ ਜਿਹੜੇ ਦੁਕਾਨਦਾਰ ਹੈ ਉਹ ਲੋਕਡਾਊਨ ਦੇ ਖਿਲਾਫ ਨਹੀਂ ਹੈਗੇ, ਪਰ ਉਹਨਾਂ ਦਾ ਇਹ ਕਹਿਣਾ ਕਿ ਜਿਹੜਾ ਲੋਕਡਾਊਨ ਆ ਉਹ ਸਿਰਫ ਸੰਡੇ ਤੋਂ ਹੋਵੇ ਤਾਂ ਕਿ ਉਹਨਾਂ ਦੇ ਕੰਮ ਵੀ ਚੱਲਦੇ ਰਹਿਣ ਤੇ ਆਪਾਂ ਸਰਕਾਰ ਦੀ ਸਹਾਇਤਾ ਵੀ ਕਰ ਸਕੀਏ। ਕੈਮਰਾਮੈਨ ਦਾ ਵਿੱਕੀ ਭਵਾਤ, ਜ਼ੀਰਕਪੁਰ ਤੋਂ। Thank you.